ਸਾਰਾ ਪਾਣੀ ਭਰਿਆ ਹੋਇਆ ਆ। ਲੋਕਾਂ ਦੀ ਬੇਸਮੈਂਟ ਦੇ ਅੰਦਰ ਤੱਕ ਪਾਣੀ ਗਿਆ ਹੋਇਆ। ਲੋਕਾਂ ਨੇ ਗੇਟ ਬੰਦ ਕਰਤੇ ਹੈ ਤਾਂ ਕਿ ਆਵਾਜਾਈ ਰੁਕ ਜੇ। ਆ ਖਾਲੀ ਪਲਾਟ ਦਾ ਹਾਲ ਹੈ ਜੀ, ਸਾਰਾ ਖਾਲੀ ਪਲਾਟ ਭਰਿਆ ਪਿਆ ਹੈ। ਉਸ ਤੋਂ ਇਲਾਵਾ ਗਮਾਡਾ ਨੇ ਪਰਲੀ ਤਰਫ ਐਲੋਕੇਟ ਕੀਤੀ ਹੈ ਜ਼ਮੀਨ, ਨਾਲ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਸੜਕ ਵੀ ਸਾਰੀ ਪਾਣੀ 'ਚ ਰੁੜ ਗਈ ਹੈ। ਟਾਈਮਲੀ ਐਕਸ਼ਨ ਨਹੀਂ ਲਿੱਤਾ ਗਿਆ। ਤੇ ਆਹ ਦੇਖੋ ਜੀ, ਸਾਰਾ ਭਰਿਆ ਪਿਆ ਹੈ। ਆਹ ਦੇਖੋ, ਇਹ one of the most advanced Aero City ਦਾ ਹਾਲ ਹੈ ਜੀ। ਇਹ ਐਰੋ ਸਿਟੀ ਦਾ ਹਾਲ ਹੈ ਜੀ, H block ਦਾ। ਇੱਥੇ ਵਾਟਰ ਲੌਗਿੰਗ ਇੰਨੀ ਜ਼ਿਆਦਾ ਹੈ। ਪ੍ਰਸ਼ਾਸਨ ਨੂੰ ਕਈ ਵਾਰ ਕਿਹਾ ਹੈ, ਪ੍ਰਸ਼ਾਸਨ ਕੋਈ ਐਕਸ਼ਨ ਨਹੀਂ ਲੈ ਰਿਹਾ। ਇੱਥੇ ਲੋਕਾਂ ਦੀ ਬੇਸਮੈਂਟਾਂ 'ਚ ਪਾਣੀ ਭਰ ਗਿਆ ਹੈ, ਲੋਕੀ ਆਪਣੇ ਆਪ ਆਪਣਾ ਇੰਤਜ਼ਾਮ ਕਰ ਰਹੇ ਆ। ਆਹ ਦੇਖੋ ਜੀ, ਟਰਾਲੀ ਮੰਗਾ ਕੇ ਸਮਾਨ ਬੇਸਮੈਂਟ 'ਚੋਂ ਕੱਢ ਰਹੇ ਆ, ਸੇਫ ਜਗ੍ਹਾ ਪਹੁੰਚਾ ਰਹੇ ਆ। ਇਹ ਅੱਜ ਦਾ ਨਹੀਂ ਜੀ, ਪਹਿਲਾਂ ਵੀ ਹੋਇਆ ਇੱਕ ਵਾਰ, 2 ਸਾਲ ਪਹਿਲਾਂ ਪ੍ਰਸ਼ਾਸਨ ਨੂੰ ਕਿਹਾ ਹੈ, ਪਰ ਦੋ ਦੋ ਵਾਰ ਹੋਇਆ ਜੀ, ਕਹਿੰਦੇ ਹਰ ਸਾਲ ਹੁੰਦਾ ਹੈ।
ਦੋ ਵਾਰੀ।